ਗੁਰਦੁਆਰਾ ਗੁਰੂ ਨਾਨਕ ਦੇਵ ਜੀ, ਪਿੰਡ ਸਠਿਆਲਾ, ਕਰੋ ਦਰਸ਼ਨ ਸੰਗਤ ਜੀ। ਕਲਯੁਗੀ ਜੀਵਾਂ ਦਾ ਉਧਾਰ ਕਰਦੇ ਹੋਏ ਸੱਚੇ ਪਾਤਸ਼ਾਹ ਮਾਝੇ ਦੇ ਇਲਾਕੇ ਵਿੱਚ ਕਈ ਮਹੀਨੇ ਵਿਚਰੇ ਅਤੇ ਮਨਮੁਖਾਂ ਦਾ ਉਧਾਰ ਕੀਤਾ। ਗੁਰੂ ਨਾਨਕ ਦੇਵ ਜੀ ਉਦਾਸੀਆਂ ਸਮੇਂ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਜ਼ਿਲ੍ਹਾ ਗੁਰਦਾਸਪੁਰ ਨੂੰ ਜਾਂਦੇ ਹੋਏ ਪਿੰਡ ਸਠਿਆਲਾ ਵਿਖੇ ਠਹਿਰੇ। ਉਸ ਸਮੇਂ ਸਠਿਆਲੇ ਦਾ ਨਾਮ ਮੁਗਲਾਨੀ ਕਰਕੇ ਜਾਣਿਆ ਜਾਂਦਾ ਸੀ। ਸੰਗਤ ਜੀ, ਪੁਰਾਣੀ ਤਵਾਰੀਖ ਅਨੁਸਾਰ ਮੁਗਲਾਨੀ ਪਿੰਡ ਵਿੱਚ ਮੁਗਲਾਂ ਦਾ ਰਾਜ ਸੀ ਅਤੇ ਪਿੰਡ ਵਿੱਚ ਮੁਗਲਾਂ ਦੇ ਬਹੁਤ ਹੀ ਮਜ਼ਬੂਤ ਕਿਲ੍ਹੇ ਸਨ। ਇਸ ਪਿੰਡ ਦੇ ਹਾਜੀ ਪੀਰ ਮਹੱਲੇ ਵਿੱਚ ਹਾਜੀ ਫਕੀਰ, ਜੋ ਕਿ ਜਨਮ ਸਾਖੀ ਅਨੁਸਾਰ ਅਤੇ ਪਿੰਡ ਦੇ ਪੁਰਾਣੇ ਬਜ਼ੁਰਗਾਂ ਦੇ ਅਨੁਸਾਰ ਰਾਜੇ ਜਨਕ ਦਾ ਰਸੋਈਆ ਸੀ, ਜੋ ਕਿਸੇ ਸਰਾਫ ਕਾਰਨ ਮੁਸਲਮਾਨ ਜਾਮੇ ਵਿੱਚ ਪੈਦਾ ਹੋ ਗਿਆ। ਉਹ ਆਪਣੇ ਆਪ ਨੂੰ ਰਿੱਧੀਆਂ ਸਿੱਧੀਆਂ ਦਾ ਮਾਲਕ ਅਤੇ ਕਰਾਮਾਤੀ ਅਖਵਾਉਂਦਾ ਸੀ। ਕਿਸੇ ਪੀਰ ਫਕੀਰ ਨੂੰ ਪਿੰਡ ਵਿੱਚ ਵੜਨ ਨਹੀਂ ਸੀ ਦਿੰਦਾ। ਬਾਬਾ ਨਾਨਕ ਦੇਵ ਜੀ ਪਿੰਡ ਵਿੱਚ ਆਏ, ਉਸ ਵਕਤ ਇਹ ਹਾਜੀ ਪੀਰ ਦਾ ਪਿੰਡ ਵਿੱਚ ਪੂਰਾ ਬੋਲਬਾਲਾ ਸੀ। ਉਹ ਆਪਣੇ ਆਪ ਨੂੰ ਖੁਦਾ ਨਾਲ ਮਿਲੇ ਹੋਏ ਦੱਸ ਕੇ ਲੋਕਾਂ ਅਤੇ ਪੂਰਾ ਦਬਦਬਾ ਰੱਖਦਾ ਸੀ। ਇਹਨਾਂ ਤੋਂ ਡਰਦੇ ਲੋਕ ਕਿਸੇ ਗੁਰੂ ਪੀਰ ਅਵਤਾਰ ਦੀ ਮੰਨਤਾ ਨਹੀਂ ਸੀ ਕਰਦੇ। ਇਹਨਾਂ ਦੇ ਭਰਮ ਤੋੜਨ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਿੰਡ ਮੁਗਲਾਨੀ, ਜੋ ਅੱਜ ਕੱਲ੍ਹ ਸਠਿਆਲੇ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਵਿਖੇ ਪਹੁੰਚੇ। ਇਸੇ ਛੱਪੜੀ ਕਿਨਾਰੇ ਡੇਰਾ ਲਾ ਲਿਆ। ਬਾਲੇ ਅਤੇ ਮਰਦਾਨੇ ਸੰਗ ਸੱਚੇ ਪਾਤਸ਼ਾਹ ਨਿਰੰਕਾਰ ਦੇ ਰੰਗ ਵਿੱਚ ਰੰਗੇ ਹੋਏ ਇਲਾਹੀ ਬਾਣੀ ਦੇ ਸ਼ਬਦ ਬੋਲਣ ਲੱਗੇ। ਇਹਨਾਂ ਦੀ ਸੁਰਾਂ ਦੀ ਧੁਨ ਨਾਲ ਇੱਕ ਮੁਸਲਮਾਨ ਔਰਤ ਨੂੰ ਸੁਣੀ। ਇਸ ਔਰਤ ਦਾ ਬੱਚਾ ਬਿਮਾਰ ਸੀ, ਜੋ ਕਿ ਲਾ ਇਲਾਜ ਸੀ। ਬੱਚਾ ਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਰੱਖ ਕੇ ਆਪ ਇੱਕ ਪਾਸੇ ਹੋ ਕੇ ਬੈਠ ਗਈ ਅਤੇ ਇਲਾਹੀ ਬਾਣੀ ਵਿੱਚ ਲੀਨ ਹੋ ਗਈ। ਗੁਰੂ ਪਾਤਸ਼ਾਹ ਸ਼ਬਦ ਗਾਇਨ ਉਪਰੰਤ ਸਹਿਜ ਅਵਸਥਾ ਵਿੱਚ ਆਏ ਤਾਂ ਮਾਤਾ ਦਾ ਦਰਦ ਸਮਝਦੇ ਹੋਏ ਗੁਰੂ ਸਾਹਿਬ ਨੇ ਛੱਪੜੀ ਵੱਲ ਇਸ਼ਾਰਾ ਕਰਕੇ ਉਸ ਔਰਤ ਨੂੰ ਆਖਿਆ ਕਿ ਮਾਤਾ ਜੀ, ਛੱਪੜੀ ਵਿੱਚ ਬੱਚੇ ਨੂੰ ਇਸ਼ਨਾਨ ਕਰਵਾਓ, ਨਿਰੰਕਾਰ ਭਲੀ ਕਰੇਗਾ। ਇਹ ਜਲ ਅੰਮ੍ਰਿਤ ਕੁੰਡ ਹੈ ਅਤੇ ਇਸ ਵਿੱਚ ਇਸ਼ਨਾਨ ਕੀਤਿਆਂ ਫਲ ਪ੍ਰਾਪਤ ਹੁੰਦਾ ਹੈ। ਮਰਦਾਨੇ ਨੇ ਬੱਚੇ ਨੂੰ ਇਸ਼ਨਾਨ ਕਰਵਾਇਆ ਤਾਂ ਇਹ ਸੁੱਕਾ ਬੱਚਾ ਤੰਦਰੁਸਤੀ ਮਹਿਸੂਸ ਕਰਨ ਲੱਗਾ। ਮਾਤਾ ਨੇ ਬੱਚੇ ਨੂੰ ਠੀਕ ਹੋਇਆ ਦੇਖ ਕੇ ਨਿਰੰਕਾਰ ਦਾ ਲੱਖ ਲੱਖ ਸ਼ੁਕਰ ਮਨਾਇਆ ਅਤੇ ਗੁਰੂ ਜੀ ਨੂੰ ਨਮਸਕਾਰ ਕੀਤੀ।
ਇਸ ਔਰਤ ਨੇ ਪਿੰਡ ਵਿੱਚ ਜਾ ਕੇ ਦੱਸਿਆ ਕਿ ਇੱਕੋ ਪੀਰ ਬਾਬਾ ਨਾਨਕ ਜੋ ਛੱਪੜੀ ਕੰਢੇ ਬੈਠਾ ਹੈ, ਜੋ ਅੱਲ੍ਹਾ ਦਾ ਪੀਰ ਹੈ। ਗੁਰੂ ਨਾਨਕ ਦੇਵ ਜੀ ਨੇ ਪਿੰਡਾਂ ਦੇ ਵਿੱਚ ਵਸਨੀਕਾਂ ਨੂੰ ਉਪਦੇਸ਼ ਦਿੱਤਾ, ਜੋ ਸੱਚਾ ਮਨ ਕਰਕੇ ਛੱਪੜੀ ਵਿੱਚ ਇਸ਼ਨਾਨ ਕਰੇਗਾ, ਉਸ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ। ਗੁਰੂ ਸਾਹਿਬ ਦੀ ਇਸ ਪਿੰਡ ਦੇ ਉੱਤੇ ਬਹੁਤ ਹੀ ਕਿਰਪਾ ਹੋਈ। ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਣ ਲੱਗੀਆਂ ਅਤੇ ਝੋਲੀਆਂ ਭਰ ਕੇ ਜਾਣ ਲੱਗੀਆਂ।